ਤੁਸੀਂ ਟਿਕਟੌਕ ਤੇ ਵੇਖਿਆ ਹੋਣਾ, ਇੰਸਟਾਗ੍ਰਾਮ ਤੇ, ਇੱਕ ਬਾਬਾ ਜੀ ਨੇ, ਉਹਨਾਂ ਦੀ ID ਦਾ ਨਾਮ ਬਾਬਾ ਜੀ ਮੁੰਡਾ ਵੇ। ਜੀ। ਤੇ ਉਹ ਨਾ ਪਹਿਲਾਂ ਕੀਰਤਨ ਕਰਦੇ ਹੁੰਦੇ ਸੀ, ਕੀਰਤਨ ਕਰਦੇ ਸੀ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਨਹੀਂ ਚੱਲਿਆ ਹੋਣਾ, ਕਿਉਂਕਿ ਸਾਡੇ ਬੰਦੇ ਤੁਹਾਨੂੰ ਪਤਾ ਈ ਏ, ਹਨਾ, ਰਾਗੀ ਦੀ, ਕੀਰਤਨੀਆਂ ਦੀ ਨਹੀਂ ਬਾਂਹ ਫੜਦੇ। ਸਾਡੇ ਪਿੰਡਾਂ ਦੇ ਵਿੱਚ ਵੇਖ ਲਓ, ਗ੍ਰੰਥੀ ਸਿੰਘਾਂ ਦੀ ਕੀ ਹਾਲਾਤ ਨੇ। ਤੇ ਉਹ ਵਿਚਾਰਾ ਬੜਾ ਨਿਰਾਸ਼ ਹੋਇਆ, ਉਹਨੇ ਕੰਮ ਛੱਡ ਦਿੱਤਾ ਰਾਗੀ ਦਾ, ਕੀਰਤਨੀਏ ਦਾ, ਤੇ ਹੁਣ ਉਹ ਜ਼ੋਮੈਟੋ ਦੀ ਡਿਲੀਵਰੀਆਂ ਕਰਦਾ ਏ। ਤੇ ਜਿਹੜੇ ਮੁੰਡੇ ਸਾਡੇ ਦਿਲ 'ਚ ਪਿਆਰ ਹੈ ਸਿੱਖੀ ਪ੍ਰਤੀ, ਪਰ ਉਹਨਾਂ ਦੀ ਬਾਂਹ ਨਹੀਂ ਕੋਈ ਫੜਦਾ ਸਾਡਾ ਵੱਡਾ ਵਡੇਰਾ। ਤੇ ਤੁਸੀਂ ਬੜਾ ਵਧੀਆ ਉਪਰਾਲਾ ਕਰ ਰਹੇ ਹੋ ਕਿ ਹਾਂ, ਉਹ ਮੁੰਡਿਆਂ ਨੂੰ ਅਸੀਂ ਆਪਣੇ ਧਰਮ ਨਾਲ ਜੋੜੀਏ, ਉਹਨਾਂ ਦੀ ਬਾਂਹ ਫੜੀਏ। ਜੀ। ਤੁਹਾਨੂੰ ਨਹੀਂ ਲੱਗਦਾ ਇਹ ਕੰਮ, ਚਲੋ ਤੁਸੀਂ ਤੇ ਆਪਣੇ ਆਪਣੇ ਪੱਧਰ ਤੇ ਕਰਦੇ ਪਏ ਹੋ, ਤੁਹਾਨੂੰ ਨਹੀਂ ਲੱਗਦਾ ਸਰਕਾਰ ਨੂੰ, SGPC ਨੂੰ ਕੰਮ ਕਰਨਾ ਚਾਹੀਦਾ ਏ? ਜੀ। ਜਾਂ ਰਾਗੀਆਂ ਦੀ ਪੱਕੀ ਤਨਖਾਹ ਹੋਣੀ ਚਾਹੀਦੀ ਏ?
ਪਹਿਲਾਂ ਤੇ ਵੀਰ, ਚਲੋ ਮੈਨੂੰ ਚੇਤਾ ਨਾ ਭੁੱਲ ਜਾਏ, ਵੀਰ ਦੀ ਮੈਨੂੰ ਹੁਣੇ ਵੀਡੀਓ ਕਾਲ ਆਈ ਸੀ, ਉਹਦੇ ਵੱਲੋਂ ਸੁਨੇਹਾ ਤੁਹਾਡੇ ਲਈ ਵੀ ਤੁਸੀਂ ਜੋ ਵੀ ਉਹਨਾਂ ਦੇ ਬੋਲ ਨੇ, ਮੈਂ ਸੇਮ ਹੀ ਰੱਖ ਦਿੰਦਾ। ਉਹ ਕਹਿੰਦੇ ਵੀ 100 ਤੁਹਾਡੇ 'ਚ ਅਵਗੁਣ ਹੋਣਗੇ, ਇੱਕ ਤੁਹਾਡੇ 'ਚ ਗੁਣ ਹੈ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਦੇ। ਆਂਹਦਾ ਮੇਰਾ ਸੁਨੇਹਾ ਦੇ ਦਿਓ, ਉਹ ਆਪਾਂ ਤੁਹਾਡਾ ਦੇ ਤਾ, ਵੀਰ ਨੇ ਸੁਣ ਹੀ ਲੈਣਾ। ਦੂਜੀ ਗੱਲ ਵੀਰ ਜੀ ਹੁਣ ਕਰੀਏ ਵੀ ਉਹ ਮੈਂ ਜਦੋਂ ਦੀ ਨਾ ਵੀਡੀਓ ਆਈ ਸੀ, ਜਦੋਂ ਐਂ ਅੱਖਾਂ ਜਿਹੀਆਂ ਹਿਲਾਉਂਦਾ ਉਹ, ਤੇ ਉਦੋਂ ਮਨ ਦੇ ਵਿੱਚ ਬੜੀ ਠੇਸ ਪਹੁੰਚੀ ਤੇ ਮੈਨੂੰ ਮਤਲਬ ਉਸ ਵੈਰਾਗ ਵੀ ਆਇਆ ਵੀ ਗੁਰੂ ਦਾ ਆਣਾ ਵਜ਼ੀਰ ਹੋਵੇ ਤੇ ਆਹ ਕੀ ਕਰਨ ਡਿਆ। ਇਸ ਕਰਕੇ ਮੈਂ ਉਹਦੀ ਵੀਡੀਓ ਪਾਈ ਤੇ ਮੈਂ ਮਤਲਬ ਕਿ ਸਾਨੂੰ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਮਾਇਆ ਪਾ ਸਕਦਾ ਏ ਤੇ ਕਿਹੜਾ ਕਿਹੜਾ ਬੰਦਾ ਵੀਡੀਓ ਸ਼ੇਅਰ ਕਰੇਗਾ ਨਾ। ਚਲੋ ਕਿਸੇ ਨੇ ਨਹੀਂ ਕੀਤੀ, ਪਰ ਕੁਝ ਬੰਦਿਆਂ ਦੇ ਆਏ ਮੈਨੂੰ, ਮੈਂ ਡਾਇਰੈਕਟ ਉਹ ਵੀਰ ਦਾ ਨੰਬਰ ਦੇ ਦਿੱਤਾ ਵੀ ਇਹਨੂੰ ਕਰੋ। ਉਹ ਬੰਦੇ ਨੂੰ ਮੈਂ ਕਿਹਾ ਵੀ ਵੀਰ ਇਦਾਂ ਵਾ ਵੀ ਤੂੰ ਫਿਰ ਕੀਰਤਨ ਕਰ, ਤੇਰੀ ਮਹੀਨੇ ਦੀ ਤਨਖਾਹ ਅਸੀਂ ਦੇਵਾਂਗੇ ਤੈਨੂੰ, ਠੀਕ ਹੈ ਜੀ। ਪਰ ਉਹਦਾ ਮੈਨੂੰ ਆਇਆ ਵੀ ਆਂਹਦਾ ਵੀ ਨਹੀਂ, ਆਂਹਦਾ ਇਦਾਂ ਮਾਇਆ ਨਹੀਂ ਲੈਣੀ, ਕਿਰਤ ਕਰਕੇ ਲੈਣੀ ਆ, ਕੀਰਤਨ ਕਰਦੇ ਆ ਜਿਹੜੇ ਦੇਣਗੇ। ਇਹ ਬੜੀ ਲਾਹਨਤ ਵਾਲੀ ਗੱਲ ਆ ਵੀ ਤੁਸੀਂ ਕਲਾਕਾਰਾਂ ਦੇ ਉੱਤੇ ਪੈਸੇ ਵੀ ਸੁੱਟਦੇ ਜੇ ਤੇ ਲੱਖਾਂ ਲੱਖਾਂ ਰੁਪਏ ਵੀ ਦਿੰਦੇ, ਪਰ ਬੇਇੱਜ਼ਤੀ ਵੀ ਕਰਾਉਂਦੇ, ਹਨਾ। ਆ ਬੱਬੂ ਮਾਨ ਵਰਗੇ ਕੀ ਆ, ਉਹ ਕੁੜੀਆ ਜਿਹਨੂੰ ਮਰਜ਼ੀ ਟਿੱਚਰ ਕਰ ਜਾਂਦਾ ਤੇ ਉਹ ਦੰਦ ਜਿਹੇ ਕੱਢੀ ਜਾਂਦੇ। ਤੇ ਜਿਹੜੇ ਵਿਚਾਰੇ ਗੁਰੂ ਦੀ ਤੁਹਾਨੂੰ ਸੁਣਾ ਰਹੇ ਨੇ, ਉਹਨਾਂ ਦੀ ਤੁਸੀਂ ਬਾਂਹ ਨਹੀਂ ਫੜਦੇ। ਜੇ 2 ਮਿੰਟ ਵੀ, ਜੇ ਅੱਜ ਆਪਾਂ ਗੱਲ ਕਰਨ ਡਏ ਨਾ ਰੱਬ ਦੀ, ਇਹ ਤੁਹਾਡਾ ਤੇ ਮੇਰਾ ਦੋਵਾਂ ਦਾ ਜਿਹੜਾ ਲੇਖਾ ਨਾ, ਇਹ ਕਿਤੇ ਨਾ ਕਿਤੇ ਸਾਨੂੰ ਬਚਾ ਲੂਗਾ। ਉਹਨਾਂ ਨੂੰ ਸਗੋਂ ਜ਼ਿਆਦੀ ਮਾਇਆ ਦੇਣੀ ਚਾਹੀਦੀ ਵੀ ਧੰਨ ਭਾਗ ਤੁਹਾਡੇ, 24 ਘੰਟਿਆਂ ਚੋਂ ਇੱਕ ਘੜੀ ਆਈ ਵੀ ਜਿੱਥੇ ਤੁਸੀਂ ਸਾਨੂੰ ਰੱਬ ਦੀ ਗੱਲ ਸੁਣਾਤੀ, ਸ਼ਾਇਦ ਸਾਡਾ ਭਲਾ ਹੋ ਜਾਏਗਾ, ਕਿਸੇ ਨਾ ਕਿਸੇ ਦਾ ਜੀਵਨ ਬਦਲ ਜਾਏਗਾ। ਇਹ ਬਾਬੇ ਜੀ ਬਿਲਕੁਲ SGPC ਨੂੰ, ਦਰਬਾਰ ਸਾਹਿਬ ਬਹੁਤ ਮਾਇਆ ਚੜ੍ਹਦੀ ਹੈ, ਬੜੇ ਬੜੇ ਅਮੀਰ ਲੋਕ ਨੇ, ਠੀਕ ਹੈ ਜੀ। ਉਹ ਮਾਇਆ ਗਰੀਬ ਕੀਰਤਨੀਏ ਜਿਹੜੇ ਵਿਚਾਰੇ ਨਹੀਂ ਕਿਤੇ ਜਾ ਸਕਦੇ, ਜਿਨ੍ਹਾਂ ਨੂੰ ਪ੍ਰੋਗਰਾਮ ਨਹੀਂ ਮਿਲਦੇ ਨਾ, ਉਹਨਾਂ ਨੂੰ ਮਾਇਆ ਦੇਣੀ ਚਾਹੀਦੀ ਹੈ। ਔਰ ਇਹ ਤੇ ਮੈਂ ਵੀਡੀਓ ਬਣਾਈ ਸੀ ਇੱਕ ਪਿੰਡ ਦੇ, ਮੈਨੂੰ ਮੇਰੇ ਪਿੰਡ ਦਾ ਹੀ ਪਤਾ, ਮੇਰੇ ਪਿੰਡ ਦੇ ਘੱਟੋ ਘੱਟ 40-50 ਬੰਦੇ ਬਾਹਰ ਹੋਣਗੇ। ਮੈਂ ਵੀਡੀਓ ਪਾਈ ਸੀ ਵੀ ਹਰ ਇੱਕ ਜਿੰਨੇ ਵੀ ਪਿੰਡ 'ਚ NRI ਨੇ, 10-10, 20-20 ਡਾਲਰ ਆਉਣੇ ਉਹਨੂੰ ਮਹੀਨੇ ਦੇ। 30-35 ਹਜ਼ਾਰ ਰੁਪਈਏ 'ਚ ਇੱਕ ਵਧੀਆ ਕਥਾਵਾਚਕ ਤੇ ਇੱਕ ਵਧੀਆ ਗ੍ਰੰਥੀ ਸਿੰਘ ਰੱਖੋ, ਜਿਹੜੇ ਬੱਚਿਆਂ ਨੂੰ ਗੁਰਮੁਖੀ ਸਿਖਾਵੇ। ਕਿਉਂਕਿ ਜਦੋਂ ਵੇਖੋ, ਕਹਿੰਦੇ ਨੇ ਖਾਲਸਾ ਰਾਜ ਏਦਾਂ ਹੀ ਆਉਣਾ ਹੈ, ਜਦੋਂ ਹਰ ਪਿੰਡ ਵਿੱਚ ਪਤਾ ਲੱਗਾ ਸਾਡਾ ਇਤਿਹਾਸ ਕੀ ਆ, ਗੁਰਬਾਣੀ ਪੜ੍ਹਨੀ ਆ ਗਈ, ਉਹਨੂੰ ਦੂਜੇ ਬੰਦੇ ਕੋਲ ਜਾ ਕੇ ਸਿੱਖਣ ਦੀ ਲੋੜ ਨਹੀਂ ਪੈਣੀ, ਉਹਨੂੰ ਦੱਸੋ। ਠੀਕ ਹੈ ਜੀ। ਜਗ੍ਹਾ ਕੀ ਪੰਜ ਪੰਜ ਛੇ ਛੇ ਗੁਰਦੁਆਰੇ ਬਣਾਉਣੇ, ਇੱਕ ਗੁਰਦੁਆਰੇ ਵਿੱਚ ਦੋ ਵਧੀਆ ਪਾਠੀ ਤੇ ਰਾਗੀ ਸਿੰਘ ਰੱਖੋ, ਉਹਨਾਂ ਨੂੰ ਮਾਇਆ ਦਿਓ, ਉਹਨਾਂ ਦਾ ਗੁਜ਼ਾਰਾ ਹੋਵੇ। ਕਿਉਂਕਿ ਜੇ ਗੁਜ਼ਾਰਾ ਨਹੀਂ ਹੋਊਗਾ ਉਹ ਵਿਚਾਰੇ ਦਾ, ਓਬਵੀਅਸ ਜਿਹੀ ਗੱਲ ਆ ਵੀ ਉਹਨੇ ਹੋਰ ਕੋਈ ਕੰਮ ਤੇ ਕਰਨਾ ਹੀ ਆ। ਪਰ ਇਹ ਪੰਥ ਲਈ ਬੜੀ ਮਾੜੀ ਗੱਲ ਆ, ਸਾਰਿਆਂ ਲਈ, ਤੁਹਾਡੇ ਲਈ ਵੀ, ਮੇਰੇ ਲਈ ਵੀ, ਤੇ SGP ਲਈ ਤੇ ਹੈ ਹੀ ਆ ਵੀ ਅਸੀਂ ਵੀ ਆਪਣੇ ਬੰਦਿਆਂ ਲਈ ਕੁਝ ਨਹੀਂ ਕਰ ਰਹੇ।
ਅੱਛਾ ਬਾਬਾ ਜੀ, ਮੈਂ ਪਤਾ ਕੀ ਸੋਚਿਆ ਵੇ?
ਜੀ।
ਮੈਂ ਫਰੈਸ਼ ਵੀ ਆਇਆ ਸੀ ਤੇ ਸਾਡਾ ਇੱਕ ਦੋਸਤ ਏ ਸਪੇਨ 'ਚ, ਸਾਬੀ ਭਾਜੀ, ਅਸੀਂ ਸਾਰੇ ਜਣੇ ਸਲਾਹ ਕਰਨ ਡਏ ਸੀ ਕਿ ਅਸੀਂ ਨਾ ਕੋਈ ਐਪਲੀਕੇਸ਼ਨ ਬਣਾਈਏ, ਇੱਕ ਏਦਾਂ ਦੀ ਐਪ ਬਣਾਈਏ ਕਿ ਉਹ ਪੂਰੇ ਪੰਜਾਬ 'ਚ ਚੱਲੇ ਤੇ ਤੁਸੀਂ ਨਾ ਜਿਹੜੇ ਮੁੰਡੇ ਬੈਠੇ ਨੇ, ਜਿੱਦਾਂ ਹੁਣ ਮੈਂ ਮੁਕੇਰੀਆਂ ਦਾ, ਤੇ ਮੈਂ ਵੇਖ ਲਾਂ ਵੀ ਮੇਰੇ ਮੁਕੇਰੀਆਂ 'ਚ ਕਿਹੜਾ ਗ੍ਰੰਥੀ ਸਿੰਘ ਪੜ੍ਹਾ ਰਿਹਾ ਪਾਠ, ਤੇ ਮੈਂ ਨਾ ਸਿੱਧੀ ਉਹਦੇ ਅਕਾਊਂਟ 'ਚ ਜਾਵੇ। ਮਤਲਬ ਕਿ ਅਸੀਂ ਇੱਕ ਐਪ ਏਦਾਂ ਦੀ ਤਿਆਰ ਕਰੀਏ ਜਿਹਦੇ 'ਚ 12,000 ਪਿੰਡਾਂ ਦਾ ਵੇਰਵਾ ਹੋਵੇ ਤੇ 12,000 ਪਿੰਡ 'ਚ ਪੰਜਾਬ ਦੇ ਨੇ, ਹੈ ਨਾ, ਤੇ ਉਹਨਾਂ ਦੇ ਪਿੰਡ ਦੇ ਗ੍ਰੰਥੀਆਂ ਦੇ ਨਾਂ ਹੋਣ, ਉਹਨਾਂ ਦਾ ਬੈਂਕ ਅਕਾਊਂਟ ਹੋਵੇ ਤੇ ਉਹ ਆਪਣੇ ਜਿਹੜੇ ਜਿਹੜੇ NRI ਹੈ ਨੇ ਉਹ ਐਪ 'ਚ ਜਾਣ ਤੇ ਮਹੀਨੇ ਦੇ ਮਹੀਨੇ ਪੈਸੇ ਪਾ ਦਿਆ ਕਰਨ ਆਪਣੇ
ਉਹਨਾਂ ਨੂੰ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ ਵਾਲੀ ਗੱਲ ਹੈ। ਵਧੀਆ।
ਸੋਚ ਰਹੇ ਆਂ ਅਸੀਂ, ਮਹਾਰਾਜ ਮੈਂ ਕਹਿੰਦਾ ਬਖਸ਼ਿਸ਼ ਕਰਨ ਤੇ ਅਸੀਂ ਕਰੀਏ ਯਾਰ ਇਹ।
ਜਿੰਨੇ ਆਪਣੇ ਬੰਦੇ ਬਾਹਰ ਨੇ, ਹਰ ਬੰਦਾ ਆਪਣੇ ਪਿੰਡ ਦੀ ਜ਼ਿੰਮੇਵਾਰੀ ਚੱਕ ਲੇ ਜਾਂ ਮਿਲਣ ਵੀ ਚੱਕ ਲੈਣ ਤੇ ਬਹੁਤ ਵਧੀਆ ਹੋ ਸਕਦਾ ਇਹ ਚੀਜ਼, ਹਨਾ?
ਉਹੀ ਆਪਾਂ ਨੂੰ 5-5, 10-10 ਡਾਲਰ ਸਾਡੇ ਲਈ ਕੱਖ ਨਹੀਂ। ਹਰ 30-40 ਬੰਦੇ ਤੇ ਗਏ ਹੁੰਦੇ ਆ ਨਾ, ਪਿੰਡ ਦੇ ਖਾਲੀ ਪਏ ਆ।
ਅਸੀਂ ਭਾਜੀ ਨੈਟਫਲਿਕਸ ਲੈ ਲੈਣੇ ਆ, 15-20 ਡਾਲਰ ਦੇ ਦਿੰਦੇ ਨੇ ਮਹੀਨੇ ਦਾ, ਐਮਾਜ਼ੋਨ ਲੈ ਲਈ ਦਾ, ਪ੍ਰਾਈਮ ਵੀਡੀਓ।
ਹਾਂਜੀ, ਹਾਂਜੀ, ਹਾਂਜੀ।
ਤੇ ਅਸੀਂ 5-10 ਕੀਰਤਨ ਸੁਣਨ ਵਾਸਤੇ ਨਹੀਂ ਲੈ ਸਕਦੇ ਉਹ, ਮਤਲਬ ਕਿ ਐਪ ਅਸੀਂ ਖਰੀਦਿਆ ਕਰਾਂਗੇ।
ਜੀ, ਜੀ, ਜੀ।
ਉਹ ਕਰਾਂਗੇ ਕੋਈ ਸਿਸਟਮ ਏਦਾਂ ਦਾ ਵੀ ਐਪ ਹੋਵੇਗੀ ਫ੍ਰੀ, ਪਰ ਤੁਸੀਂ ਆਪਣੇ ਪਿੰਡ ਵੇਖੋ, ਉੱਥੇ ਦਾ ਕਿਹੜਾ ਗ੍ਰੰਥੀ ਹੈ, ਉਹਨੂੰ ਸਿੱਧੀ ਪੈਸੇ ਪਾਓ।
ਪੈਸੇ ਪਾਓ।
ਇਹ ਭਾਜੀ, ਮੈਂ ਨਾ ਥੋੜ੍ਹਾ ਜਿਹਾ ਨਿਹੰਗਾ ਸਿੰਘਾਂ ਬਾਰੇ ਜਾਣਨਾ ਚਾਹੁੰਦਾ ਵਾਂ ਵੀ ਪੰਜਾਬ ਦੇ ਵਿੱਚ ਕਿੰਨੇ ਦਲ ਨੇ, ਕਿਉਂਕਿ ਬੜੇ ਦਲ ਨੇ, ਕਈਆਂ ਨੇ ਲਿਖਿਆ ਹੁੰਦਾ ਬੁੱਢਾ ਦਲ, ਹੈ ਨਾ, ਤਰਨਾ ਦਲ, ਏਦਾਂ ਕਈ ਗੱਡੀਆਂ ਦੇ ਉੱਤੇ ਆਪਾਂ ਵੇਖਿਆ ਵੇ, ਨਿਹੰਗ ਸਿੰਘਾਂ ਦੀਆਂ ਗੱਡੀਆਂ ਦੇ ਉੱਤੇ। ਇਹ ਪੰਜਾਬ ਦੇ ਵਿੱਚ ਕਿੰਨੇ ਨੇ ਆਪਣੇ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਦਲ ਕਿੰਨੇ ਨੇ, ਮਤਲਬ ਦੱਸੋ ਹਾਂ ਮਾੜਾ ਜਿਹਾ।
ਏਦਾਂ ਸੀ ਜੀ ਵੀ ਜਦੋਂ ਤੇ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ 'ਚ ਗਏ ਨੇ, ਉਦੋਂ ਪਿੱਛੇ ਜਿਹੜੇ ਸਿੰਘ ਸੀਗੇ, ਉਹ ਸੀਗੇ ਥੋੜ੍ਹੇ ਉਸ ਸਮੇਂ। ਮਾਤਾ ਜੀ ਨੇ ਹੁਕਮ ਕਰਤਾ ਵੀ ਗੁਰੂ ਪਾਤਸ਼ਾਹ ਨੂੰ ਲਿਆਓ, ਜਿੱਦਾਂ ਮਰਜ਼ੀ ਲਿਆਓ, ਜੇ ਜੰਗ ਕਰਨੀ ਪਈ ਤੇ ਜੰਗ ਕਰਕੇ ਲੈ ਕੇ ਆਓ, ਜੇ ਕਿਲ੍ਹਾ ਢਾਉਣਾ ਪਏ ਤੇ ਢਾਹ ਦਿਓ।
ਉਦੋਂ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੇ ਪੰਜਾਬ ਵਿੱਚ ਚਿੱਠੀਆਂ ਭੇਜੀਆਂ ਵੀ ਮਹਾਰਾਜ ਦੇ ਜਾਣਾ ਏ ਗਵਾਲੀਅਰ ਦੇ ਕਿਲ੍ਹੇ, ਤੇ ਬਾਬਾ ਬਿਧੀ ਚੰਦ ਸਾਹਿਬ ਸਾਰਿਆਂ ਨੇ ਮੋਰਚਾ ਇਹ ਪਹੁੰਚਾਇਆ ਤੇ ਸਿੰਘ ਜਿਹੜੇ ਹੋ ਗਏ, ਬਹੁਤ ਜ਼ਿਆਦੇ ਹੋ ਗਏ। ਉਦੋਂ ਤੱਕ ਹੀ ਬਾਬਾ ਬਿਧੀ ਚੰਦ ਸਾਹਿਬ ਨੇ ਕਿਹਾ ਵੀ ਮਹਾਰਾਜ ਵੀ ਕਰਾਮਾਤ ਕਰਨੀ ਆਪਣੇ 'ਚ ਸਹੀ ਨਹੀਂ, ਪਰ ਜੇ ਤੁਹਾਨੂੰ ਇੱਕ ਵਾਰੀ ਸਾਨੂੰ ਆਗਿਆ ਦਿਓ, ਅਸੀਂ ਕੋਈ ਕਲਾ ਕਰਨੀ ਏ। ਇਹ ਹੁਕਮ ਦੇ ਵਿੱਚ ਬੱਝ ਕੇ ਤੇ ਉਹ ਕੀ ਹੁੰਦਾ ਸੀ ਵੀ ਕਰਦੇ ਸੀ, ਜਿਹੜਾ ਸੀਗਾ ਜਹਾਂਗੀਰ, ਉਹਦੇ ਉੱਤੇ ਰਾਤ ਨੂੰ ਨਾ ਸ਼ੇਰ ਬਣ ਕੇ ਉਹਦੇ ਤੇ ਚੜ੍ਹ ਜਾਣਾ ਉਹਨਾਂ ਨੇ। ਤੇ ਉਹਨਾਂ ਨੇ ਕਹਿਣਾ ਵੀ ਜਿਹੜੀ ਤੇਰੀ ਸਾੜ ਸਤੀ ਆ, ਇਹ ਉਹ ਸਾੜ ਸਤੀ ਨਹੀਂ, ਉਹ ਤੇ ਤੈਨੂੰ ਉਹਨੇ ਚੰਦੂ ਨੇ ਪਾਗਲ ਬਣਾਇਆ ਤੇ ਤੈਨੂੰ ਖਾ ਜਾਣਾ ਸੀ। ਉਹ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਂ ਲੈਂਦੇ, ਉਹ ਚਲ ਜਾਂਦੇ। ਏਦਾਂ ਇੱਕ ਦਿਨ ਉਹ ਸਾਧੂ ਫਕੀਰ ਬਣ ਕੇ ਆਏ, ਉਹਨਾਂ ਨੇ ਕਿਹਾ ਵੀ ਤੈਨੂੰ ਕੱਲੇ ਨੂੰ ਗੱਲ ਦੱਸਣੀ, ਇੱਧਰ ਆ। ਉਹ ਕਹਿੰਦਾ ਠੀਕ ਹੈ ਜੀ। ਉਹ ਕਹਿੰਦਾ ਵੀ ਤੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਾਣ ਦੇ, ਨਹੀਂ ਤੇ ਉਹ ਜਿਹੜੇ ਸ਼ੇਰ ਰਾਤ ਨੂੰ ਆਉਂਦੇ, ਉਹਨੇ ਤੈਨੂੰ ਮਾਰ ਦੇਣਾ। ਉਹ ਕਹਿੰਦਾ ਤੁਹਾਨੂੰ ਕਿੱਦਾਂ ਪਤਾ? ਉਹ ਆਂਹਦੇ ਅਸੀਂ ਸਾਰਾ ਕੁਝ ਜਾਣਦੇ ਆਂ। ਏਦਾਂ ਕਰਕੇ ਉਹ ਕਲਾ ਵਰਤੀ। ਉਦੋਂ ਜਿਹੜੇ ਰਾਜਪੂਤ ਸੀ ਨਾ ਬਾਈ ਧਾਰ ਦੇ, ਉਹ ਰਾਜਪੂਤ ਮਹਾਰਾਜ ਨੂੰ ਬੜਾ ਪ੍ਰੇਮ ਕਰਨ ਲੱਗ ਪਏ ਕਿ ਮਹਾਰਾਜ ਉਹ ਰੱਬ ਦੀਆਂ ਗੱਲਾਂ ਸੁਣਾਉਂਦੇ ਸੀ। ਉਹ ਕਹਿੰਦੇ ਵੀ ਤੁਸੀਂ ਸਾਡੇ ਇਸ਼ਟ ਜੇ। ਤੇ ਜਦੋਂ ਮਹਾਰਾਜ ਨੇ ਜਾਣਾ ਤਾਂ ਉਹ ਸਾਰੇ ਆਂਹਦੇ ਵੀ ਤੁਸੀਂ ਸਾਡੇ ਰੱਬ ਜੇ, ਅਸੀਂ ਵੀ ਨਾਲ ਜਾਣਾ, ਸਾਨੂੰ ਵੀ ਖੜੋ ਜਾਂ ਤਾਂ ਇੱਥੇ ਰਹੋ ਫਿਰ ਪੱਕੇ ਹੀ, ਆਪਾਂ ਹੁਣ ਇੱਥੇ ਰਹੀਏ। ਤੇ ਜਿਹੜਾ ਜਹਾਂਗੀਰ ਸੀ ਉਹ ਸ਼ੈਤਾਨ ਦਿਮਾਗ ਦਾ ਸੀ। ਉਹ ਕਹਿੰਦਾ ਮਹਾਰਾਜ ਏਦਾਂ ਕਰੋ, ਜਿਹੜਾ ਤੁਹਾਡਾ ਪੱਲਾ ਫੜ ਲੈਣਗੇ ਉਹਨਾਂ ਨੂੰ ਲੈ ਜਾਓ, ਕਿਉਂਕਿ ਉਹਨਾਂ ਨੂੰ ਪਤਾ ਸੀ ਰਾਜਪੂਤ ਕਿ ਬੰਦੇ ਦਾ ਪੱਲਾ ਨਹੀਂ ਫੜਦੇ। ਮਹਾਰਾਜ ਨੇ ਜਦ ਦੱਸਿਆ ਤੇ ਉਹ ਕਹਿੰਦੇ ਵੀ ਏਦਾਂ ਵਾ ਵੀ ਅਸੀਂ ਫੜਨ ਲਈ ਤਿਆਰ ਹਾਂ, ਸਾਡੇ ਲਈ ਤਾਂ ਤੁਸੀਂ ਰੱਬ ਜੇ। ਤੇ ਉਹ 52 ਕਲੀਆਂ ਵਾਲਾ ਚੋਲਾ ਸੀ, ਉਹ ਫੜਿਆ ਸਾਰਿਆਂ ਨੇ। ਤੇ ਮਹਾਰਾਜ ਜਦੋਂ ਬੰਦੀ ਛੋੜ ਦਾਤਾ ਲੈ ਕੇ ਆਏ ਨੇ, ਜਦੋਂ ਮਹਾਰਾਜ ਨੇ ਬਾਹਰ ਆ ਕੇ ਵੇਖਿਆ, ਬਾਬੇ ਬੁੱਢੇ ਸਾਹਿਬ ਨੂੰ ਆਂਹਦੇ ਵੀ ਬਾਬਾ ਜੀ ਇੰਨੀ ਫੌਜ? ਉਹ ਕਹਿੰਦੇ ਮਹਾਰਾਜ ਵੀ ਏਦਾਂ ਮਾਤਾ ਜੀ ਨੇ ਹੁਕਮ ਦਿੱਤਾ ਸੀ। ਆਂਹਦੇ ਫਿਰ ਅੱਜ ਤੋਂ ਤੁਹਾਡੇ ਨਾਂ ਤੇ ਪੰਥ ਚੱਲੇਗਾ ਬੁੱਢਾ ਦਲ। ਤੇ ਜਿਹੜਾ ਬੁੱਢਾ ਦਲ ਹੈ, ਇਹ ਸ਼੍ਰੋਮਣੀ ਪੰਥ ਆ, ਇਹਦੀ ਤਾਬਿਆ ਹੇਠ ਹੀ ਸਾਰੇ ਚੱਲਦੇ ਨੇ। ਸਮੇਂ ਦੇ ਹਿਸਾਬ ਨਾਲ ਸਿੱਖ ਬਹੁਤ ਜ਼ਿਆਦੇ ਹੋ ਗਏ। ਫਿਰ ਬਾਬਾ ਦੀਪ ਸਿੰਘ ਜੀ ਨੂੰ ਸੱਦ ਕੇ ਉਹਨਾਂ ਨਾਲ ਗੁਰਮਤਾ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਬਾਬਾ ਜੀ ਵੀ ਸਿੱਖ ਬਹੁਤ ਹੋ ਗਏ ਨੇ, ਉਹ ਤੋਂ ਬਣਾ ਦਿੱਤਾ ਤਰਨਾ ਦਲ। ਤਰਨਾ ਮਤਲਬ ਕਿ ਜਵਾਨ, ਬੁੱਢਾ ਦਲ ਮਤਲਬ ਕਿ ਬਜ਼ੁਰਗ। ਫਿਰ ਪੰਜ ਤਰਨੇ ਦਲ ਨਿਕਲੇ ਸੀ। ਬਾਬਾ ਜੀ ਨੂੰ ਮਿਸਲ ਸ਼ਹੀਦਾਂ ਤਰਨਾ ਦਲ ਦਾ, ਜਿਹਦਾ ਸ਼ਹੀਦਾਂ ਦਾ ਪੰਥ, ਉਹਦਾ ਪਹਿਲਾ ਨਿਸ਼ਾਨ ਬਾਬਾ ਜੀ ਨੇ ਦਿੱਤਾ ਸੀ। ਏਦਾਂ ਕਰਕੇ ਬੁੱਢਾ ਦਲ ਤੇ ਤਰਨਾ ਦਲ ਆ। ਇੱਕ ਹੈਗਾ ਦਲ ਬਾਬਾ ਬਿਧੀ ਚੰਦ ਸਾਹਿਬ, ਉਹ ਬਾਬਾ ਬਿਧੀ ਚੰਦ ਸਾਹਿਬ ਮਹਾਰਾਜ ਦੀ ਅੰਸ਼ ਬੰਸ ਆ। ਬਸ ਇਹੋ ਹੀ ਨੇ, ਹੋਰ ਤੇ ਕੋਈ ਨਹੀਂ ਹੈਗਾ।
ਠੀਕ, ਠੀਕ।